ਜਿਹੜੀ ਸਟੇਜ ਹੈ, ਸਟੇਜ ਤੋਂ ਕਿਸੇ ਵਕਤ ਨਹੀਂ ਕਿਹਾ ਜਾਏਗਾ ਵੀ ਬਹਿ ਜਾਓ ਜਾਂ ਇੱਧਰ ਉੱਧਰ ਘੁੰਮ ਰਹੇ ਨੇ। ਸਟੇਜ ਦੀ ਕਾਰਵਾਈ ਤੋਂ ਪਹਿਲਾਂ ਪਹਿਲਾਂ ਬੇਨਤੀ ਹੈ ਸਾਰੇ ਸਾਥੀਆਂ ਨੂੰ, ਇਹ ਆਪੋ ਆਪ ਨਿਗਾਹ ਮਾਰੋ ਸਾਰੇ ਸਾਥੀ ਜਿਹੜੇ ਆਏ ਨੇ ਵੀ ਇਹ ਕਿਹੜੇ ਕਿਹੜੇ ਡਿਪੂਆਂ ਦੇ ਜਿਹੜੇ ਵਰਕਰ ਨੇ ਖੜੇ ਨੇ। ਇਹ ਸਾਥੀਓ, ਆਪਣੀ ਜੰਗ ਹੈ, ਮੇਲਾ ਨਹੀਂ ਗਾ। ਇਹ ਜੰਗ ਜਿੱਤਣ ਵਾਸਤੇ ਆਏ ਆ ਸਾਥੀਓ। ਅੱਜ ਤੋਂ ਅਸੀਂ ਸਟੇਜ ਤੋਂ ਦੂਜੀ ਵਾਰ ਕਿਸੇ ਨੂੰ ਨਹੀਂ ਕਹਿਣਾ ਕਿ ਬੈਠ ਜਾਓ। ਆਪਣੇ ਆਪ ਜਿਹੜੇ ਸਿਆਣੇ ਵਰਕਰ ਨੇ, ਕੰਮ ਕਰਨ ਵਾਲੇ ਵਰਕਰ ਨੇ, ਬਹੁਤ ਸੂਝਵਾਨ ਨੇ, ਸਮਝਦਾਰ ਨੇ। ਆਪਾਂ ਇੱਥੋਂ ਕੁਝ ਲੈਣ ਵਾਸਤੇ ਆਏ ਆ ਸਾਥੀਓ। ਆ ਜਿਹੜੇ ਜੇਬਾਂ 'ਚ ਤੇ ਲੋਈਆਂ ਲੈ ਕੇ ਖੜੇ ਨੇ, ਸਾਥੀਆਂ ਨੂੰ ਬੇਨਤੀ ਹੈ ਕਿ ਚਾਹ ਪੀ ਲਈ ਹੈ ਸਾਥੀਓ, ਬਹਿ ਜਾਓ, 12 ਵੱਜ ਗਏ ਨੇ। ਆਪਾਂ ਕੁਝ ਲੈਣ ਵਾਸਤੇ ਆਏ ਆ। ਸਰਕਾਰ ਦੇ ਨਾਸਾਂ ਧੂੰਆਂ ਦੇਣਾ ਅੱਜ। ਬੜਾ ਜ਼ੋਰ ਵੇਖ ਲਾਂਗੇ ਅੱਜ ਕਿੰਨਾ ਕੁ ਜ਼ੋਰ ਹੈ, ਲਾ ਦਿਆਂਗੇ ਸਾਰਾ ਜ਼ੋਰ। ਪਰ ਸਾਥੀਓ, ਸੰਘਰਸ਼ ਕਮੇਟੀ ਦਾ ਤੁਹਾਡਾ ਸਹਿਯੋਗ ਚਾਹੀਦਾ। ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਅਨੁਸ਼ਾਸਨ ਦੇ ਵਿੱਚ ਰਹਿਣਾ, ਨਾਅਰੇ ਦਾ ਜਵਾਬ ਨਾਅਰੇ ਤੇ ਦੇਣਾ। ਤਾਂ ਸਾਥੀਓ, ਜਿਹੜੀ 35 ਸਾਲਾਂ ਦੀਆਂ ਮੰਗਾਂ ਸਰਕਾਰ ਨਹੀਂ ਮੰਨ ਰਹੀ ਆਪਣੇ, ਆਪਾਂ ਗੱਟਾ ਚੱਕ ਰਹੇ ਹਾਂ। ਆਪਾਂ ਮੰਗ ਇੱਕੋ ਇੱਕ ਮੰਗ ਹੈ ਵੀ ਸਾਡਾ ਜਿਹੜਾ ਕੰਮ ਕਰਦੇ ਆ ਉਹਦੇ ਜੋ ਠੇਕੇਦਾਰ ਨੂੰ ਬਾਹਰ ਕੱਢ ਦਿਓ, ਬਸ ਕੰਮ ਅਸੀਂ ਕਰਦੇ ਆ, ਮਿਹਨਤ ਸਾਨੂੰ ਦੇ ਦਿਓ। ਤਾਂ ਸਾਥੀਓ, ਸਰਕਾਰ ਜਿਹੜੀ ਭੱਜ ਰਹੀ ਹੈ, ਅੱਜ ਆਪਾਂ ਮੰਗਾਂ ਲੈਣ ਬਣਾਉਣ ਵਾਸਤੇ ਆਏ ਆ। ਜੇ ਸਾਥੀਓ, ਸਾਰੀਆਂ ਸਰਕਾਰਾਂ ਮਾੜੀਆਂ ਨਿਕਲੀਆਂ, ਪਰ ਇਹ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਜਿਹੜੀ ਕਹਿੰਦੀ ਸੀ ਅਸੀਂ ਆਮ ਆਦਮੀ ਦਾ ਖਿਆਲ ਰੱਖਾਂਗੇ, ਪਰ ਜਿਹੜੇ ਆਮ ਵਰਕਰ ਨੇ, ਆਮ ਆਦਮੀ ਵਾਲੀ ਪਾਰਟੀ ਵਾਲੇ ਜਿਹੜੇ ਕੰਮ ਕਰਨ ਵਾਲੇ ਆਮ ਵਰਕਰ ਜਿਹੜੇ ਨੇ, ਤੇਰੇ ਸ਼ਹਿਰ Sangrur ਦੇ ਵਿੱਚ ਰੁਲ ਰਹੇ ਨੇ। ਮੁੱਖ ਮੰਤਰੀ ਜਿੱਦਣ ਦਾ 2 ਸਾਲ ਹੋ ਗਏ ਸਰਕਾਰ ਬਣੀ, ਮਜ਼ਦੂਰਾਂ ਪ੍ਰਤੀ ਇੱਕ ਗੱਲ ਵੀ ਨਹੀਂ ਰੱਖੀ ਅੱਜ ਤੱਕ। ਇਹਦੀ ਜ਼ਬਾਨ ਸੜ ਜੇ ਤੇ 2 ਸਾਲਾਂ ਦੇ ਵਿੱਚ ਮਜ਼ਦੂਰਾਂ ਦੇ ਪ੍ਰਤੀ ਇੱਕ ਗੱਲ ਵੀ ਰੱਖੀ ਹੋਏ ਤਾਂ। ਜਿੰਨੇ ਵੀ ਕੋਈ ਸਹੂਲਤਾਂ ਸੀ ਸਾਰੀਆਂ ਇਹਨੇ ਖੋਹ ਲਈਆਂ। ਦੇਣਾ ਕੀ ਸੀ ਇਹਨੇ? ਉਸੇ ਤਰ੍ਹਾਂ ਠੇਕੇਦਾਰ ਸਿਸਟਮ ਤਾਂ ਕੀ ਖਤਮ ਕਰਨਾ ਸੀ, ਸਾਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕਰਤਾ। ਤਾਂ ਸਾਥੀਓ, ਸਟੇਜ ਦੀ ਕਾਰਵਾਈ ਸ਼ੁਰੂ ਹੋਣ ਲੱਗੀ ਹੈ, ਕਿਉਂਕਿ ਆਪਣੇ ਬਹੁਤ ਬੁਲਾਰੇ ਨੇ, ਸਾਰਿਆਂ ਨੂੰ 5-5 ਮਿੰਟ ਦਾ ਟਾਈਮ ਦਿੱਤਾ ਜਾਏਗਾ ਤੇ ਜਿੰਨੀ ਵੀ ਭੜਾਸ ਹੋਵੇ ਸਾਥੀਓ ਕੱਢ ਲਓ, ਅਨੁਸ਼ਾਸਨ ਦੇ ਵਿੱਚ ਰਹਿਣਾ ਹੈ ਤੇ ਸਟੇਜ ਦੀ ਕਾਰਵਾਈ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਆਪਣੇ ਜੋ Punjab ਦੇ ਵਿੱਚ ਉੱਚ ਕੋਟੀ ਦੇ ਲੀਡਰ ਪਹੁੰਚੇ ਹੋਏ ਨੇ, ਸਾਰੇ ਸਾਥੀਆਂ ਦੇ ਵਿਚਾਰ ਰੱਖਣੇ। ਸਾਥੀਓ, ਵਿਚਾਰ ਰੱਖਣ ਵਾਲਿਆਂ ਨੂੰ ਤਾਂ ਮਜ਼ਾ ਆਉਂਦਾ ਜੇ ਸਾਥੀਓ ਤੁਸੀਂ ਬੈਠ ਕੇ ਸਾਹਮਣੇ ਅੰਦਰ ਆ ਕੇ ਬੈਠੇ ਰਹੋਗੇ, ਓਨਾ ਹੀ ਜੋਸ਼ੀਲੇ ਢੰਗ ਦੇ ਵਿੱਚ ਭਾਸ਼ਣ ਦੇਣਗੇ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਥੀਓ ਬੈਠ ਜਾਓ, ਸਟੇਜ ਦੀ ਕਾਰਵਾਈ ਸ਼ੁਰੂ ਹੋਣ ਲੱਗੀ ਹੈ, 12 ਵੱਜ ਗਏ ਨੇ।
ਤਾਂ ਨਾਰੇ ਦਾ ਜਵਾਬ ਆਪਾਂ ਨਾਰੇ ਦੇ ਲਾ ਕੇ ਸਾਥੀਓ ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਹੈ। ਸਾਥੀਓ, ਬਹਿ ਜਾਓ। ਜਿਹੜਾ ਸਾਥੀ ਨਾ ਬੈਠਾ, ਉਹ ਜਥੇਬੰਦੀ ਦਾ ਵਰਕਰ ਨਹੀਂ ਸਮਝੋ। ਜਿਹੜਾ ਉਹ ਜਥੇਬੰਦੀ ਦੀ ਗਦਾਰੀ ਕਰਦਾ, ਜਿਹੜਾ ਇੱਥੇ ਬੈਠਦਾ ਨਹੀਂਗਾ। ਜਿਹੜਾ ਸਿਆਣਾ ਵਰਕਰ ਹੈ, ਉਹ ਆਪਣੇ ਆਪ ਹੀ ਬਹਿ ਜਾਂਦਾ ਹੈ। ਇਹ ਲਈ ਸਾਥੀਓ, ਸਾਨੂੰ ਵਾਰ-ਵਾਰ ਨਹੀਂ ਕਹਿਣਾ ਚਾਹੀਦਾ। ਸਟੇਜ ਦੀ ਕਾਰਵਾਈ ਸ਼ੁਰੂ ਹੋਣ ਵਾਲੀ ਹੈ ਤੇ ਸਾਰੇ ਸਾਥੀ ਬੈਠ ਜਾਓ। ਜਿਹੜਾ ਆਪਣੀ ਅਸਲੀ ਮਾਂ ਦਾ ਜਾਇਆ ਹੈ, ਸਾਥੀ ਬੈਠ ਜਾਓ। ਜਿਹੜਾ ਅਸਲੀ ਆਪਣੀ ਮਾਂ ਦਾ ਜਾਇਆ ਸਾਥੀ, ਜਥੇਬੰਦੀ ਨੂੰ ਪਿਆਰ ਕਰਦਾ ਹੈ, ਆਪਣੀ ਮਾਂ ਨੂੰ ਪਿਆਰ ਕਰਦਾ ਹੈ, ਉਹ ਸਾਥੀ ਬੈਠ ਜਾਓ, ਬੈਠੋ। ਜਿਹੜਾ ਹੁਣ ਵੀ ਨਾ ਬੈਠਾ, ਸਮਝੋ ਆਪਣੀ ਮਾਂ ਦਾ ਨਹੀਂ ਹੈਗਾ ਤੇ ਨਾ ਹੀ ਉਹ ਜਥੇਬੰਦੀ ਵਿੱਚ ਪਿਆਰ ਕਰਦਾ। ਇਹ ਲਈ ਸਾਥੀਓ, ਬੈਠ ਜਾਓ। ਸਟੇਜ ਦੀ ਕਾਰਵਾਈ ਸ਼ੁਰੂ ਹੋਣ ਲੱਗੀ ਹੈ। ਨਾਰੇ ਦੇ ਜਵਾਬ ਨਾਰੇ ਦੇਵਾਂਗੇ।
ਓਏ ਗਿਆਨੀ, ਬਹਿ ਜਾਓ ਯਾਰ।
ਤਾਂ ਸਾਥੀਓ, ਸਟੇਜ ਦੀ ਕਾਰਵਾਈ ਸ਼ੁਰੂ ਹੋਣ ਲੱਗੀ ਹੈ ਤੇ ਨਾਰੇ ਦਾ ਜਵਾਬ ਨਾਰੇ ਜ਼ੋਰ ਸ਼ੋਰ ਨਾਲ ਜਿੰਨੇ ਬਣਾਉਣੇ ਅੱਜ ਲਾਈਵ ਸ਼ੋਅ ਬਣਾ ਲਓ, ਵੀਡੀਓ ਬਣਾ ਲਓ, ਚਾਰ ਤੋਂ ਸਾਰੇ Punjab, ਸਾਰੀ ਦੁਨੀਆ ਦੇ ਮੋਦੀ ਤੱਕ ਪਹੁੰਚੇ। ਇੱਥੇ ਭਗਵੰਤ ਮਾਨ ਨੂੰ ਚੰਡੀਗੜ੍ਹ ਪਤਾ ਲੱਗ ਜਾਏ ਵੀ ਆਹ ਮੇਰਾ ਸ਼ਹਿਰ ਘੇਰ ਰੱਖਿਆ। ਤਾਂ ਨਾਰੇ ਦਾ ਜਵਾਬ ਜ਼ੋਰ ਸ਼ੋਰ ਨਾਲ, ਜਿੰਨਾ ਵੀ ਜ਼ੋਰ ਹੈ ਲਾ ਲਓ ਸਾਰਾ ਇੱਥੇ ਹੀ। ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ!
ਸੰਗਠਨ ਸਿੱਖਾਂ ਮੁਰਦਾਬਾਦ!
ਮੁਰਦਾਬਾਦ!
Punjab ਸਰਕਾਰ ਮੁਰਦਾਬਾਦ!
ਮੁਰਦਾਬਾਦ!
ਫੂਡ ਮਿਨਿਸਟਰ ਮੁਰਦਾਬਾਦ!
ਮੁਰਦਾਬਾਦ!
ਸੀਐਮ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਸੰਗਠਨ ਸਿੱਖਮ ਹਾਏ ਹਾਏ! ਸਰਕਾਰ ਹਾਏ ਹਾਏ! ਫੂਡ ਮੰਤਰੀ ਹਾਏ ਹਾਏ! ਜੁਗਨੂ ਸੀਐਮ ਮੁਰਦਾਬਾਦ! ਜੁਗਨੂ ਸੀਐਮ ਹਾਏ ਹਾਏ! ਰੱਬ ਕਾ ਮਿੱਟਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਅੱਜ ਕਾ ਮਿੱਟਾ ਹਾਏ ਹਾਏ! Punjab ਸਰਕਾਰ ਹਾਏ ਹਾਏ! ਸੰਗਠਨ ਸਿੱਖਮ ਹਾਏ ਹਾਏ! ਫੂਡ ਮੰਤਰੀ ਹਾਏ ਹਾਏ! ਸੀਐਮ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਸੰਗਠਨ ਸਿੱਖਮ ਹਾਏ ਹਾਏ! Punjab ਸਰਕਾਰ ਹਾਏ ਹਾਏ! ਰੱਬ ਕਾ ਮਿੱਟਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਅੱਜ ਕਾ ਮਿੱਟਾ ਹਾਏ ਹਾਏ! ਵਾਹ ਵੀ ਸਾਥੀਓ, ਨਜ਼ਾਰਾ ਦੇਤਾ ਧਰਨਾ ਦਾ।